ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਤੈ ਤੁਮ ਕਾਬ ਹੋ ਆਪ ਹੱਥ ਦੇ ਮੋਹਿ ਮੁਚਾ ਬੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੂਰੱਛਾ ਨਿਜ ਕਰਦਾ ਕਰਿਆ ਸਭ ਵਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾਤ ਮੈਂ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿ ਹੈ ਤੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਤੈ ਮੂਜ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੂ ਕਰ ਘਰ ਅਛਾ ਰੱਖ ਲਿਓ ਮੋਹ ਰੱਖ ਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮਹ ਪਰੇ ਚਤੁਰਦਸ ਤੰਤਾ ਕਾਲ ਪਾਏ ਬ੍ਰਹਮਾ ਮ ਬਖਤਰਾ ਕਾਲ ਪਾਏ ਸਵਜੁਰ ਬਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਿਕਲ ਕਾਲ ਕੈ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕਿਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦੈਤ ਜੈ ਸੁਨ ਪੁਜਾਇਓ ਆਦੰਤੇ ਕੈਵ ਤਾਰਾ ਸੋਏ ਗੁਰੂ ਸੁਮਜਹਿਓ ਹਮਾਰਾ ਨਮਸਕਾਰ ਤਿਸਹੀ ਕਉ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕੰਕੋ ਸਿਵ ਗੁਰ ਸੁਖ ਦਿਓ ਸਤਰਨਕ ਪਾਲਮ ਬਦਕਿਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ चीटी ते कुंतरे स्थूला सापर कृपा दृष्ट कर फूला संतन दुख पाए ते दुखी सुख पाए साधन के सुखी एक, एक काट काट जान जाबुद करख करा कर तारा प्रजा तर तब दे पारा जब आ करख कर तु कब हूँ तुम मैं मिनत दे तार सब हूँ जय ते बदन श्रेष्ठ सब तारे आप अपनी बूझ चार ਉਹਨ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ ਨਰੰਕਾਰ ਨਰੰਭਕਾਰ ਨਿਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੇਦ ਤਾ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਵਹ ਦੇਵਕੋ ਕਹਿਤ ਸੁਦਾ ਸ਼ੇਵਦਨ ਕਾਰਕ ਚੀਨਤ ਨੇ ਪੇਵਿਆ ਪਾਪਨੀ ਬੁਧ ਹੈ ਜੇਤੀ ਬਰਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਗੁਪਸ ਰੂਪਾ ਰੰਗ ਪਿਓ ਰਾਵ ਕਹੀ ਭੂਪਾ ਅੰਡ ਜ ਜੇ ਰਜ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੋਂ ਫੂਲ ਰਾਜਾ ਹੈ ਬੈਠਾ ਕਹੋਂ ਸਮਟ ਪਿਓ ਸੰਕਰੇ ਕੈਠਾ 세게 श्रेष्ठ देखाया चंपव याद जुगाद स्वरूप श्याम पव अवरछा मेरे तुम करो बार, सिख वार सिख शंकर दुष्ट चितय उठवत उत्पाता सकल मलेश करोरण का तार जेस्तुज थव सरनी परे तिनके दुष्ट दुख है मरे पुरख जवन पग परे ति हारे तुमके तुम, तुम संकट सुटारे जो कल को एक बार तया है तके काल निकट ने है रक्षा होए ਜਾਹੇ ਸੁ ਕਾਲ ਦੁਸ਼ਟ ਰਿਸਤ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦਿ ਸਿਧ ਘਰ ਮੋ ਸੁਭ ਹੋਏ ਦੁਸ਼ਟ ਸ਼ਾਸਿ ਸਿਕਨ ਕੋਈ ਇੱਕ ਬਾਰ ਜਨਮਤ ਮੈਂ ਸਭਾਰਾ ਕਰ ਪਾਸਤੇ ਤਾਇਓ ਬਾਰਾਜ ਨਰ ਨਾਮ ਤਿਹਾਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਤੇ ਤਬੈ ਸ਼ਰਨ ਤਿਹਾਰੀ ਆਪ ਹਾਦ ਲੈ ਹੋ ਵਾਰੀ ਸਰਬ ਠੋਰ ਮਹੋ ਸਹਾਏ ਦੁਸ਼ਟ ਦੋਖ ਤੇ ਲੈ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੁਸਤ ਸਪੈ ਤੁਮ ਕਾਬ ਹੋ ਆਪ ਹਾਥ ਦੈ ਮੋਹਿ ਮਚਾ ਬਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾ ਰਾ ਮੂਰਛਾ ਨਿਜ ਕਰਦਾ ਕਰਿਆ ਸਭੈ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾਤ ਮੇ ਛਾੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਤੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਤੈ ਬੂਜੇ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੂ ਕਰ ਘਰ ਅਚਾਰ ਆਖ ਲਿਹੁ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮਹ ਪਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਿਜੁਰ ਬਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੂਥਿਓ जवन काल सब लोक सुवारे नमस्कार है ताए महाराज जवन काल सब जगत मनायो देव दय तजनु पुजाय आदनते के अवतार सोए गुरु सुमजह हो हमारा नमस्कार तिसहि कौ हमारी सकल प्रजा जन आप सवारे शिव कण कौ शिव गुरु सुख दियो सत्रनक पालमो बत कियो घाट घाट के अंतर की जानत भले बुरे की पीर पहचानत चीटी ते कुंतरे स्थूला सापर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने, काट, काट के जान जाबुद करख करा कर तारा प्रजा तर तब दे पारा जब आ करख कब हूँ तुम मैं मिलत दे तार सब हूँ जेते बदन श्रेष्ठ सब तारे आप अपनी बूझ चार ਹਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ ਨਰਨਕਾਰ ਨਰੰਭਕਾਰ ਨਿਰਲੰਭ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੇਦ ਤਾ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਪਹ ਦੇਵਕੋ ਕਹਿਤ ਸੁਦਾ ਸ਼ੇਵਦ ਰੰਕਾਰ ਕਾ ਚੀਨਤ ਨਹਿ ਪੇਵਿਆ ਪਾਪਨੀ ਬੁਧ ਹੈ ਜੇਤੀ ਬਰਨਤ ਪਿਨ ਪਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਨ ਸੰਸਾਰਾ ਏਕੈ ਰੂਪ ਗੁਪ ਸਰੂਪਾ ਰੰਕ ਪਿਓ ਰਾਵ ਕਹੀ ਭੂਪਾ ਅੰਡ ਜਜੇ ਰਜ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਮਟ ਪਿਓ ਸੰਕਰੇ ਕੈਠਾ segre shreshth dikhaya champav yaad jugad sroop seham pav avrsa mere tum karo sikhwar sikh sankar dust jit uth vat utpata sakal malesh kararan kata de astuj thav sarne pare tin ke dust dukha mare purakh javan pag pare tihare tin ke tum sankat se uttare jo kal ko ek bar tay hai hai ta ke kal nikat ne hai racha hoye ਤਾ ਹੈ ਸੁਕਾਲਾ ਦੁਸ਼ਟ ਰਿਸਤ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦਿ ਸਿਧ ਘਰ ਮੋ ਸੁਭ ਹੋਈ ਦੁਸ਼ਟ ਸ਼ਾਸਿ ਸਿਕਨ ਕੋਈ ਏਕ ਬਾਰ ਜਨਮਤ ਮੈਂ ਸਭਾਰਾ ਕਰ ਪਾਸਤੇ ਤਾਇਓ ਬਾਰਾਜ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਬੈ ਸ਼ਰਨ ਤਿਹਾਰੀ ਆਪ ਹਾ ਦਿਲ ਹੋ ਵਾਰੀ ਸਰਬ ਠੋਰ ਮਹੋ ਸਹਾਇ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਤੈ ਤੁਮ ਕਾਵ ਹੋ ਆਪ ਹੱਥ ਦੇ ਮੋਹਿ ਮੁਚਾ ਬੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾ ਰਾ ਮੂਰਛਾ ਨਿਜ ਕਰਦਾ ਕਰਿਆ ਸਭੈ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾਤ ਮੈਂ ਸਾੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਤੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਤੈ ਬੂਜੇ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੂ ਕਰ ਘਰ ਅਚਾਰ ਆਖ ਲਿਹੁ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮਹ ਪਰੇ ਚਤੁਰਦਸ ਤੰਤਾ ਕਾਲ ਪਾਏ ਬ੍ਰਹਮਾ ਮ ਬਕਤਰਾ ਕਾਲ ਪਾਏ ਸਵਜੁਰ ਬਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਿਕਲ ਕਾਲ ਕੈ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕਿਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰੇ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦੈਤ ਜੈ ਸੁਨ ਪੁਜਾਇਓ ਆਦੰਤੇ ਕੇਵ ਤਾਰਾ ਸੋਏ ਗੁਰੂ ਸੁਮਜਿਓ ਹਮਾਰਾ ਨਮਸਕਾਰ ਤਸਹੀ ਕਉ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਨਕ ਕਉ ਸਿਵ ਗੁਰ ਸੁਖ ਦਿਓ ਸਤਰਨ ਕਉ ਪਾਲਮ ਬਦਕਿਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਚਾਨਤ चीटी ते कुंतरे अस्थूला सापर कृपा दृष्ट कर फूला संतन दुख पाए ते दुखी सुख पाए साधन के सुखी एक, एक काट काट जान जाबुद करख करा कर तारा प्रजा तर तब दे पारा जब आ करख कब हूँ तुम मैं मिलत दे तार सब हूँ जेते बदन श्रेष्ठ सब तारे आप अपनी बूझ चार ਤੁਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਪੇਦ ਅਰ ਆਲਮ ਨਰਨਕਾਰ ਨਰੰਬਕਾਰ ਨਰਲੰਬ ਆਦ ਨੀਲ ਨਾਦ ਸੰਭ ਤਾਂ ਕਾ ਮੂੜ ਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੇਦ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਪਹ ਦੇਵਕੋ कहत सुदाशिव अरण्कार का चीनत ने पेविया पापनी आप बुध है जेती वरनत पिन पिन तुह तेती तमरा लखा ना जाय अप्सरा कह विद सजा प्रथनु संसार एकै रूप गुण स्वरूप आरंक पिय राव कहि भूपा अंडज जे रज से तजि कीनी उत्पत्ति खान भोर रच दीनी कहो फूल राजा है बे बैठा कहो समट पयो शंकर कैठा ਸੇ ਗਰੇ ਸ੍ਰੇਸ਼ਟ ਦਿਖਾਇਆ ਚੰਪਵ ਯਾਤ ਜੁਗਾਦ ਸ੍ਰੋਪ ਸਿਆਮ ਪਵ ਯਵ ਰਛਾ ਮੇਰੇ ਤੁਮ ਕਰੋ ਸਿਖਵਾਰ ਸਿਖ ਸੰਕਰ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾ ਤਾਰ ਜੇ ਅਸ ਤੁਜ ਧਵ ਸਰਨੀ ਪਰੇ ਤਿਨਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਕੇ ਕਾਲ ਨਿਕਟ ਨੇ ਹੈ ਰਛਾ ਹੋਏ ਤਾ ਹੈ ਸੁਕਾਲਾ ਦੁਸ਼ਟ ਰਿਸਤ ਰਹਿ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪਤ ਨਿਕਮ ਹਰ ਹੋ ਰਿਦਿ ਸਿਧ ਘਰ ਮੋ ਸੁਭੋਈ ਦੁਸ਼ਟ ਸ਼ਾਸ ਨਿਸਕਨ ਕੋਈ ਇੱਕ ਬਾਰ ਜਨਮ ਸਭਾਰਾ ਕਰ ਫਾਸਤੇ ਤਾਇਓ ਬਾਰਾਜ ਨਰਨਾਮ ਤਿਹਾਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਬੈ ਸ਼ਰਨ ਤਿਹਾਰੇ ਆਪ ਹਾ ਦਿਲ ਹੋ ਵਾਰੀ ਸਰਬ ਧੁਰਮ ਹੋ ਸਹਾਈ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਹਮਰੇ ਦੁਸਤ ਸੁਪੈ ਤੁਮ ਕਾਬ ਹੋ ਆਪ ਹਾਥ ਦੈ ਮੋਹਿ ਮਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਪੈ ਕਰਤਾ ਰਾ ਮੂਰਛਾ ਨਿਜ ਕਰਦਾ ਕਰਿਆ ਸਭੈ ਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾਤ ਮੈਂ ਸਾੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਤੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਤੈ ਬੁਝੇ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੂ ਕਰ ਘਰ ਅਚਾਰ ਆਖ ਲਿਹੁ ਮੋਹ ਰਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮਹ ਪਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਵਿਜੁਰ ਬਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰੇ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦਾਇਤ ਜੈ ਸੁਨ ਪੁਜਾਇਓ ਆਦੰਤੇ ਕੇਵ ਤਾਰਾ ਸੋਏ ਗੁਰੂ ਸੁਮਜਿਓ ਹਮਾਰਾ ਨਮਸਕਾਰ ਤਸਹੀ ਕਉ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਨਕ ਕਉ ਸਿਵ ਗੁਰ ਸੁਖ ਦਿਓ ਸਤਰਨ ਕਉ ਪਾਲਮ ਬਦਕਿਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ चीटी ते कुंतरे स्थूला दृष्ट कर फूला संतन दुख पाए ते दुखी सुख पाए साधन के सुखी एक एक की पीर पछाने, काट, काट के जान जाबुद करख करा कर तारा प्रजा तर तब दे पारा जब आ करख कब हूँ तुम मैं मिलत दे तार सब हूँ जेते बदन श्रेष्ठ सब तारे आप अपनी बूझ चार ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ ਨਰਨਕਾਰ ਨਰੰਭਕਾਰ ਨਿਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੇਦ ਤਾ ਕੋ ਕਿਰਪਾਹਨ ਅਨੁਮਾਨਤ ਮਹਾਮੂੜ ਕੁਛ ਭੇਦ ਨ ਜਾਣਤ ਪਹ ਦੇਵਕੋ ਕਹਿਤ ਸੁਦਾ ਸ਼ੇਵਦ ਰੰਕਾਰ ਕਾ ਚੀਨਤ ਨਹਿ ਪੇਵਿਆ ਪਾਪਨੀ ਬੁਧ ਹੈ ਜੇਤੀ ਭਰਨਤ ਭਿਨ ਭਿਨ ਤੁਹ ਤੇਤੀ ਤੁਮਰਾ ਲਖਾ ਨਾ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਨ ਸੰਸਾਰਾ ਏਕੈ ਰੂਪ ਗੁਪ ਸਰੂਪਾ ਰੰਕ ਪੇ ਔਰ ਆਵ ਕਹੀ ਭੂਪਾ ਅੰਡ ਜਜੇ ਰਜ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹਉ ਫੂਲ ਰਾਜਾ ਹੈ ਬੈਠਾ ਕਹਉ ਸਮਟ ਪਿਆਉ ਸੰਕਰੇ ਕੈਠਾ 세그레 श्रेष्ठ देखाया चंपव याद जुगाद स्वरूप श्याम पव अवरछा मेरे तुम करो सिख वार सिख शंकर दुष्ट चितय उठवत उत्पाता सकल मलेश करोरण काता देस्तुज थव सरनी परे तिनके दुष्ट दुख है मरे पुरख जवन पग परे ति हारे तुमके तुम शंकर सुटारे जो कल को एक बार तया है तके काल निकट ने है रक्षा होए ਤਾ ਹੈ ਸੁਕਾਲਾ ਦੁਸ਼ਟ ਰਿਸਤ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦਿ ਸਿਧ ਘਰ ਮੋ ਸੁਭ ਹੋਇ ਦੁਸ਼ਟ ਸ਼ਾਸਿ ਸਿਕਨ ਕੋਈ ਇੱਕ ਬਾਰ ਜਨਮਤ ਮੈਂ ਸਭਾਰਾ ਕਰ ਫਾਸਤੇ ਤਾਇਓ ਬਾਰਾ ਜਨਰ ਨਾਮ ਤਿਹਾਰ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਤੇ ਤਬੈ ਸ਼ਰਨ ਤਿਹਾਰੀ ਆਪ ਹਾ ਦਿਲ ਹੋ ਵਾਰੀ ਸਰਬ ਠੋਰ ਮਹੋ ਸਹਾਇ ਦੁਸ਼ਟ ਦੋਖ ਤੇ ਲਹਿ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਜ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਤੈ ਤੁਮ ਕਾਬ ਹੋ ਆਪ ਹੱਥ ਦੇ ਮੋਹਿ ਮੁਚਾ ਬਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੂਰੱਛਾ ਨਿਜ ਕਰਦਾ ਕਰਿਆ ਸਭ ਵਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਨ ਕੀ ਰਹੇ ਪਿਆਸਾਤ ਮੈਂ ਛੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਤੈ ਬੁਝਿ ਬਰਿਆ ਬਨ ਕਾਲ ਕਾ ਤਰਾਸ ਨਿਵਰਿਆ ਉਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੂ ਕਰ ਘਰ ਅਚਾਰ ਆਖ ਲਿਹੁ ਮੋਹ ਰੱਖ ਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਆਤਮਹ ਪਰੀ ਚਤੁਰਦਸ ਤੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਵਜੁਰ ਬਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ ਸਿਕਲ ਕਾਲ ਕੈ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕਿਓ ਬੇਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰੇ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਮਨਾਇਓ ਦੇਵ ਦੈਤ ਜੈ ਸੁਨ ਪਜਾਇਓ ਆਦੰਤੇ ਕੇਵ ਤਾਰਾ ਸੋਏ ਗੁਰੂ ਸੁਮਜਿਓ ਹਮਾਰਾ ਨਮਸਕਾਰ ਤਸਹੀ ਕਉ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵ ਕਨਕ ਕਉ ਸਿਵ ਗੁਰ ਸੁਖ ਦਿਓ ਸਤਰਨ ਕਉ ਪਾਲਮ ਬਦਕਿਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਚਾਨਤ चीटी ते कुंतरे स्थूला सापर कृपा दृष्ट कर फूला संतन दुख पाए ते दुखी सुख पाए साधन के सुखी एक एक पटकी जा न जाबुद करख करा कर तारा प्रजा तर तब दे पारा जब आ करख कर तु कब हूँ तुम मैं मिलत दे तार सब हूँ जेते बदन श्रेष्ठ सब तारे आप अपनी बूझ चार ਤਮ ਸਭ ਹੀ ਤੇ ਰਹਤ ਨਰਾਲਮ ਜਾਣਤ ਬੇਦ ਪੇਦ ਅਰ ਆਲਮ ਨਰਨਕਾਰ ਨਰੰਬਕਾਰ ਨਰਲੰਬ ਆਦ ਨੀਲ ਨਾਦ ਸੰਭ ਤਾ ਕਾ ਮੂੜ ਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੇਦ ਤਾ ਕੋ ਕਿਰਪਾਹਨ ਅਨੁਮਾਨਤ ਮਹਾ ਮੂੜ ਕੁਛ ਭੇਦ ਨ ਜਾਣਤ ਪਹ ਦੇਵਕੋ कहत सुदाशिव अरण्कार का चीनत धे पेव आप अपनी बुध है जेती बरनत पिन पिन तुह तेती तमरा लखा ना जाय अप्सरा कह विद सजा प्रथनु संसार एकै रूप गुण स्वरूप आरंत पिय राव कहि भूपा अंडज जे रज सित जिनी उत्पत्ति खान भोर रच दीनी कहो फूल राजा है बे बैठा कहो समट पयो शंकर कैठा ਸੇ ਗਰੇ ਸ੍ਰੇਸ਼ਟ ਦਿਖਾਇਆ ਚੰਪਵ ਯਾਤ ਜੁਗਾਦ ਸ੍ਰੋਪ ਸਿਆਮ ਪਵ ਯਵ ਰਛਾ ਮੇਰੇ ਤੁਮ ਕਰੋ ਸਿਖਵਾਰ ਸਿਖ ਸੰਕਰ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾ ਤਾਰ ਦੇ ਅਸ ਤੁਜ ਧਵ ਸਰਨੀ ਪਰੇ ਤਿਨਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਟਾਰੇ ਜੋ ਕਲ ਕੋ ਇਕ ਬਾਰ ਧਿਆਏ ਹੈ ਤਕੇ ਕਾਲ ਨਿਕਟ ਨਹਿ ਰਛਾ ਹੋਏ ਤਾ ਹੈ ਸੁਕਾਲਾ ਦੁਸ਼ਟ ਰਿਸਤ ਰਹਿ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨਹਰੋ ਤਾਂ ਕੇ ਤਾਪਤ ਨਿਕਮ ਹਰਿ ਹਰੋ ਰਿਦਿ ਸਿਧ ਘਰ ਮੋ ਸੁਭੋਈ ਦੁਸ਼ਟ ਸ਼ਾਸ ਨ ਸਿਕਨ ਕੋਈ ਏਕ ਬਾਰ ਜਨਮ ਸਭਾਰਾ ਕਰ ਫਾਸਤੇ ਤਾਇਓ ਬਾਰਾਜ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇਤਬੈ ਸ਼ਰਨ ਤਿਹਾਰੇ ਆਪ ਹਾਦ ਲੈ ਹੋ ਵਾਰੀ ਸਰਬ ਧੁਰਮ ਹੋ ਸਹਾਈ ਦੁਸ਼ਟ ਦੋਖ ਤੇ ਲੈ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਹਿਬ ਜੀ